ਇਹਨਾਂ ਨੇ ਮੈਨੂੰ ਕੀ ਦਵਾਇਆ? ਅੱਜ ਬੋਲ ਰਹੇ ਹੋ ਤੁਸੀਂ।
ਅਹ ਮੈਂ ਸਰ ਹੁਣ ਪਤਾ ਕੀ ਹੈ ਜੀ, ਇਹਨਾਂ ਦੀ ਬਿਜਲੀ ਕਿੱਥੋਂ ਹੈ? ਇਹਨਾਂ ਦੇ ਫਾਦਰ ਤੇ ਇਹ ਅੰਕਲ ਇਹ ਦੋਵੇਂ ਜਣੇ ਉਸ ਤੋਂ ਬਾਅਦ ਕਾਰ ਰਿਪੇਅਰ ਅੰਕਲ ਇਹਨਾਂ ਦੇ ਫਾਦਰ ਪਾਤੜਾਂ ਕਰਾਉਣ ਆਏ ਹੋਏ ਸੀਗੇ ਤੇ ਇਕੱਠੇ ਸੀ ਦੋਵੇਂ ਜਣੇ। ਉਹਨਾਂ ਨੇ ਬੇਟੀ ਦੇ ਫਾਦਰ ਨੇ ਕਿਹਾ ਵੀ ਜਾ ਕੇ ਸਕੂਲੋਂ ਬੇਟੀ, ਇਹਨਾਂ ਦਾ ਫੋਨ ਉਹਨਾਂ ਕੋਲ ਆਇਆ ਹੋਣਾ, ਇਹਨਾਂ ਨੂੰ ਕਹਿਤਾ ਵੀ ਤੁਸੀਂ ਜਾ ਕੇ ਸਕੂਲੋਂ ਲੈ ਆਓ। ਇਹ ਗਏ ਨੇ ਸਕੂਲ 'ਚ ਲੈਣ ਜੀ। ਇਹਨਾਂ ਨੂੰ ਕਹਿਤਾ, ਮਨਾ ਕਰਤਾ। ਸਤਾਈ ਛੱਬੀ ਸਤਾਈ ਤਰੀਕ ਦੇ ਗੇੜ ਦੀ ਗੱਲ ਹੈ। ਇਹ ਸਮਾਣੇ ਸੀਗੇ ਮਤਲਬ ਮਨਜੀਤ ਕੌਰ, ਤੇ ਇਹਨਾਂ ਨੂੰ ਕਹਿਤਾ ਵੀ ਜਾ ਕੇ ਤੂੰ ਆਪਣਾ ਬੱਚਾ ਲੈ ਲਓ ਤੇ ਜਾਓ।
ਹਾਂ।
ਇਹ ਗਏ ਨੇ ਸਕੂਲ 'ਚ ਤੇ ਮਨਜੀਤ ਕੌਰ ਨੂੰ ਫੋਨ ਕੀਤਾ ਸਕੂਲ ਵਾਲਿਆਂ ਨੇ, ਚਲੋ ਉਹਨਾਂ ਦਾ ਹੱਕ ਬਣਦਾ ਸੀਗਾ। ਉਹ ਇਹਨਾਂ ਨੇ ਮਨਾ ਕਰਤਾ ਵੀ ਦੇਣਾ ਨਹੀਂ ਹੈਗਾ। ਇਹ ਕਹਿੰਦੇ ਵੀ ਜਦੋਂ ਰਾਜੀਨਾਮੇ ਦੇ ਵਿੱਚ ਅਸੀਂ ਇਹ ਕਿਹਾ ਵੀ ਸਾਡੇ ਮਾਂ ਪਿਓ ਦੀ ਇੱਜ਼ਤ ਕਰੂਗੀ, ਵੀ ਉਹਨੂੰ ਮਾੜਾ ਮੋਟਾ ਕੋਈ ਕਿਸੇ ਤਰ੍ਹਾਂ ਦਾ ਗਲਤ ਬਿਹੇਵ ਨਹੀਂ ਕਰੂਗੀ, ਤਾਂ ਉਹ ਉਹ ਜਦੋਂ ਇਹਨਾਂ ਦੀ ਉਹ ਸਕੂਲ 'ਚੋਂ ਬੱਚਾ ਲੈਣ ਤੇ ਗੱਲ ਹੋਈ ਹੈ ਜੀ, ਉੱਥੋਂ ਫਿਰ ਇਹਨਾਂ ਦਾ ਮਨਮੁਟਾਵ ਦੁਬਾਰਾ ਉਹ ਹੋ ਗਿਆ ਜੀ।
ਹੂੰ ਹੂੰ ਹੂੰ। ਨਹੀਂ, ਮੇਰੀ ਗੱਲ ਸੁਣੋ, ਅਸੀਂ ਤੁਸੀਂ ਸਾਰੇ ਜਣੇ ਸਿਆਣੇ ਹੋ, ਠੀਕ ਹੈ? ਮੇਰਾ ਖਿਆਲ ਹੈ ਕਿ ਇਸ ਤਰੀਕੇ ਦੇ ਝਗੜਿਆਂ 'ਚ ਨਾ ਪਾਓ। ਉਹ ਕੁੜੀ ਹੈ, ਉਹਦੇ ਕੋਲ ਵੀ ਅੱਗੇ ਇੱਕ ਬੱਚਾ ਹੈ, ਠੀਕ ਹੈ?
ਜੀ।
ਇਹ ਨਹੀਂ ਹੁੰਦਾ ਹੁੰਦਾ ਵੀ ਕਿਸੇ ਦੀ ਧੀ ਲਿਆ ਕੇ ਤੁਸੀਂ ਥੋੜੀ ਦੇਰ ਰੱਖਿਆ, ਉਹਦੇ ਬੱਚਾ ਹੋ ਗਿਆ, ਹੁਣ ਭਾਜੀ ਸਾਨੂੰ ਨਹੀਂ ਪਤਾ, ਦਫਾਓ ਜਿੱਥੇ ਮਰਜ਼ੀ
ਨਹੀਂ,
ਨਹੀਂ ਸਰ, ਬੇਟੀ ਨੂੰ ਮੈਂ ਸਕੂਲੋਂ ਲੈਣ ਗਿਆ, ਇਹਨੇ ਫੋਨ ਕਰਤਾ ਵੀ ਦਾਦੂ ਨੂੰ ਬੇਟੀ ਦੇਣੀ ਨਹੀਂ।
ਜਾਓ। ਇਹ ਨਹੀਂ ਹੋ ਸਕਦਾ। ਨਹੀਂ, ਇਹ
ਜਦੋਂ ਜਦੋਂ ਮੈਂ ਮੈਨੂੰ ਲੈਣ ਨਹੀਂ ਆਏ, ਆਪਣੀ ਪੋਤਰੀ ਨੂੰ ਲੈਣ ਚਲੇ ਗਏ ਨੇ।
ਸਾਰਾ ਸਟਾਫ ਮੈਨੂੰ ਜਾਣਦਾ ਸੀ ਉਥੋਂ।
ਮੈਂ ਇੱਕ ਮੰਥ ਬੈਠੀ ਰਹੀ ਹਾਂ ਲੜਾਈ ਤੋਂ ਬਾਅਦ, ਮੈਨੂੰ ਨਹੀਂ ਲੈਣ ਆਏ।
ਭੇਜਿਆ ਵੀ ਇਹਨਾਂ ਦੇ ਫਾਦਰ ਸਾਹਿਬ ਨੇ ਸੀਗਾ ਜੀ।
ਦੇਖੋ ਬੇਟਾ, ਮੇਰੀ ਗੱਲ ਸੁਣੋ, ਥੋੜੀ ਗੱਲ ਤੁਸੀਂ ਵੀ ਸਮਝੋ, ਠੀਕ ਹੈ ਨਾ? ਐਡੀਆਂ ਅੱਖਾਂ ਕੱਢਣ ਦੇ ਨਾਲ ਘਰ ਨਹੀਂ ਬਸਦੇ ਹੁੰਦੇ। ਤੁਸੀਂ ਆਪਣੇ ਘਰ ਜਾਓ, ਇਹ ਤੁਹਾਨੂੰ ਖਰਚਾ ਜਿਹੜਾ ਪਾਉਂਦੇ ਆ ਪਾ ਦੇਣਗੇ ਤੁਹਾਨੂੰ। ਜੋ ਤੁਸੀਂ ਆਪਣਾ ਲੈ ਕੇ ਆਉਣਾ, ਰਾਸ਼ਨ ਪਾਣੀ ਲੈ ਕੇ ਆਉਣਾ, ਨਹੀਂ ਲੈ ਕੇ ਆਉਣਾ।
ਮੈਡਮ ਜੀ, ਮੈਂ ਬੇਨਤੀ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਤੁਸੀਂ ਤੁਹਾਡੇ ਕੀ ਰਿਲੇਸ਼ਨ ਨੇ ਜੀ?
ਇਹਨਾਂ ਨੂੰ ਜੀ।
ਨਾਨਾ ਜੀ।
ਜੇ
ਤੁਹਾਡੇ ਨਾਨਾ ਜੀ ਨੇ?
ਹਾਂਜੀ,
ਅੱਛਾ ਜੀ, ਓਕੇ।
ਮੇਰੀ ਦੋ ਧੀਏ ਜਿਸ ਦਿਨ ਇਹਨਾਂ ਦਾ ਫੈਸਲਾ ਹੋਇਆ ਨਾ, ਜਿਸ ਦਿਨ ਇਹਦੇ ਦਿਓਰ ਨੇ ਇਹਨੂੰ ਕੁੱਟਿਆ, ਘਰ ਵਾਲਾ ਕੁੱਟਦਾ, ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਹੂੰ। ਨਹੀਂ ਨਹੀਂ, ਉਹ ਵੀ ਨਹੀਂ ਕੁੱਟਣਾ ਚਾਹੀਦਾ।
ਦਿਓਰ ਨੇ ਮਾਰਿਆ ਜੀ, ਘਰ ਵਾਲਾ ਦੇ ਬਾਹਰ ਹੈ, ਦਿਓਰ ਨੇ ਕੁੱਟਿਆ ਮਾਰਿਆ।
ਹਾਂ ਹਾਂ ਹਾਂ
ਆ ਤੁਹਾਡੇ ਕੋਲ ਫੋਟੋਆਂ, ਤੁਸੀਂ ਦੇਖ ਲਿਆ ਸਾਰੀ ਹਾਲਾਤ।
ਹਾਂ ਹਾਂ।
ਉਸ ਤੋਂ ਬਾਅਦ ਇਸ ਗੁੜੀਆ ਨੇ ਉੱਥੇ ਫੋਨ ਕੀਤਾ ਘੱਗੇ ਥਾਣੇ, ਉਹ ਪੁਲਿਸ ਵਾਲੇ ਗਏ, ਉਹਨਾਂ ਨੇ ਜਾ ਕੇ ਇਹਨਾਂ ਨੂੰ ਬੁਲਾਇਆ, ਇਹ ਆ ਗਏ ਉੱਥੇ। ਉੱਥੇ ਸਾਰੇ ਬੰਦੇ ਜੁੜ ਗਏ, ਕਹਿਣ ਲੱਗੇ ਜੀ ਛੱਡੋ ਜੀ, ਛੱਡੋ ਜੀ, ਛੱਡੋ, ਸਾਡੀ ਗਲਤੀ ਹੈ, ਸਾਡੀ ਗਲਤੀ ਹੈ। ਇਹ ਭਾਈ ਸਾਹਿਬ ਪੰਦਰਾਂ ਹਜ਼ਾਰ ਰੁਪਏ ਦਾ ਮਹੀਨੇ ਦਾ ਜਾਮਣ ਬਣ ਗਿਆ। ਇਹ ਪਾਤੜਾਂ ਤੋਂ ਆਇਆ।
ਹੂੰ।
ਅੱਛਾ, ਉਹ ਤੋਂ ਬਾਅਦ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਬੰਨ੍ਹਤਾ ਵੀ ਅਸੀਂ ਮਹੀਨੇ ਦੇ ਮਹੀਨੇ ਨੂੰ ਖਰਚਾ ਦਿਆਂਗੇ, ਆਪਣੇ ਘਰ ਬੈਠੀ ਰੋਟੀ ਖਾ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਨਾ ਤਾਂ ਪੰਦਰਾਂ ਹਜ਼ਾਰ ਰੁਪਈਆ ਦਿੱਤਾ, ਫਿਰ ਉਲਟਾ ਇਹਦੇ 'ਤੇ ਕੇਸ ਕਰ ਦਿੱਤਾ।
ਬਲਕਿ ਇਹਨਾਂ ਨੇ ਮੇਰੇ ਤੇ ਕੇਸ ਕਰਿਆ ਹੋਇਆ
ਕਾਹਦਾ ਕੇਸ ਪਾਇਆ?
ਇਹਨਾਂ ਨੇ ਸੈਲਫ ਡਿਫੈਂਸ ਦਾ ਜੀ, ਜਦੋਂ ਇਹ ਸਮਾਣੇ ਜਾ ਕੇ ਰਹਿਣ
ਉਲਟਾ ਦੇਖੋ,
ਸੈਲਫ ਡਿਫੈਂਸ ਦਾ।
ਕਹਿੰਦੀ
ਲੱਗੇ ਸੀ।
ਸੈਲਫ।
ਸਾਰੇ
ਬਾਬਾ ਜੀ, ਮੇਰੀ ਗੱਲ ਸੁਣੋ।
ਸਰ ਵਾਰ-ਵਾਰ ਕਹਿੰਦੀ ਸਾਰੇ ਟੱਬਰ ਨੂੰ ਮੈਂ ਜੇਲ੍ਹੇ ਫਸਾਉਣਾ ਅਸੀਂ ਆਪਣੇ ਵਾਰਸ ਵਾਸਤੇ।
ਇੱਕ ਮਿੰਟ, ਮੇਰੀ ਮੇਰੀ ਗੱਲ ਸੁਣ ਲਓ ਜੀ ਪੂਰੀ ਪਹਿਲਾਂ।
ਇੱਕ ਪਹਿਲਾਂ ਇੱਕ ਮਿੰਟ ਗੱਲ ਸੁਣੋ।
ਹਾਂਜੀ, ਉਲਟਾ ਫਿਰ ਇਹਦੇ ਤੇ ਕੇਸ ਕਰ ਦਿੱਤਾ।
ਹਾਂਜੀ। ਹੂੰ
ਜਦੋਂ ਇਹਨੇ ਕੇਸ ਕੀਤਾ ਕੇਸ ਕੀਤਾ ਅਸੀਂ ਵਕੀਲ ਕਰਨਾ ਹੀ ਸੀ।
ਹੂੰ
ਇਸ ਗੁੜੀਆ ਨੇ ਜਾ ਕੇ ਵਕੀਲ ਕੀਤਾ। ਜਦੋਂ ਉਹ ਵਕੀਲ ਨੇ ਵਕੀਲ ਨੂੰ ਇਹਨੇ ਸਾਰੀ ਗੱਲ ਦੱਸੀ, ਇਹਨੇ ਜਦੋਂ ਫੋਟੋਆਂ ਦਿਖਾਈਆਂ, ਉਹ ਕਹਿੰਦਾ ਇਹ ਤਾਂ ਬਹੁਤ ਜ਼ੁਲਮ ਹੋਇਆ ਤੁਹਾਡੇ ਨਾਲ, ਇਹਦੀਆਂ ਆਪਾਂ ਦਰਖਾਸਤਾਂ ਪਾਉਂਦੇ ਹਾਂ।
ਹੂੰ।
ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਫਿਰ ਇਹ ਜਦੋਂ ਫੈਸਲਾ ਹੋਇਆ, ਇਹ ਕਹਿਣ ਲੱਗੇ ਵੀ ਅਸੀਂ ਆਪ ਗੁੜੀਆ ਨੂੰ ਲੈ ਕੇ ਆਵਾਂਗੇ ਘਰ। ਠੀਕ ਹੈ, ਅਸੀਂ ਆਖਿਆ ਜੀ ਠੀਕ ਹੈ, ਜਦੋਂ ਮਰਜ਼ੀ ਆਓ। ਇਹ ਨਹੀਂ ਆਏ, ਅਸੀਂ ਪੰਦਰਾਂ ਦਿਨ ਉਡੀਕਦੇ ਰਹੇ ਹਾਂ। ਮੈਂ ਅਤੇ ਮੇਰਾ ਜਵਾਈ, ਉਹਦੀ ਲੱਤ ਦਾ ਆਪਰੇਸ਼ਨ ਹੋਇਆ ਜੀ, ਅਸੀਂ ਦੋਵੇਂ ਜਾ ਕੇ ਗੁੜੀਆ ਨੂੰ ਘਰ ਛੱਡ ਕੇ ਆਏ। ਉਸ ਤੋਂ ਬਾਅਦ ਇਹਨਾਂ ਨੇ ਨਾ ਪੈਸੇ ਦਿੱਤੇ ਨੇ, ਨਾ ਗੈਸ ਭਰਾਇਆ। ਲੋਕਾਂ ਦੇ ਘਰਾਂ 'ਚ ਜਾ ਕੇ ਗੁੜੀਆ ਨੂੰ ਰੋਟੀਆਂ ਪਕਾ ਕੇ ਦਿੰਦੀ ਰਹੀ। ਤੈਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਬਿਲਕੁਲ ਠੀਕ ਹੈ, ਤੁਸੀਂ ਬੈਠੋ ਜੀ, ਕੋਈ ਗੱਲ ਨਹੀਂ, ਮੈਂ ਸਮਝ ਗਈ ਸਾਰੀ ਗੱਲ। ਦੇਖੋ ਬਾਬਾ ਜੀ, ਮੇਰੀ ਗੱਲ ਸੁਣੋ, ਇੱਕ ਤਾਂ ਆਪਣੀ ਗਲਤੀ ਹੋ ਜਾਂਦੀ ਹੈ, ਠੀਕ ਹੈ, ਚਾਹੇ ਗਲਤੀ ਤੁਹਾਡੀ ਕੋਈ ਨਹੀਂ ਹੈਗੀ, ਤੁਹਾਡੀ ਗਲਤੀ ਦੋਵੇਂ ਮੁੰਡਿਆਂ ਦੀ ਹੈ, ਠੀਕ ਹੈ।
ਹਾਂਜੀ ਠੀਕ ਹੂੰ
ਇੱਕ ਚਲਾ ਗਿਆ ਛੱਡ ਕੇ ਤੇ ਦੂਜਾ ਆ ਗਿਆ ਕਿ ਮੈਂ ਸ਼ਾਇਦ ਕੁੱਟ ਕੱਟ ਕੇ ਪਤਾ ਨਹੀਂ ਕੀ ਕਰ ਦੂੰਗਾ, ਠੀਕ ਹੈ।
ਹੂੰ।
ਸਭ ਤੋਂ ਵੱਡਾ ਜ਼ੁਲਮ ਹੈ ਇਹ ਚੀਜ਼ ਦਾ, ਇਹ ਜ਼ੁਲਮ ਹੈ, ਇਹ ਐ ਨਹੀਂ ਵੀ ਇਕੱਲੀ ਕੀ ਗਲਤੀ ਹੈ ਕੋਈ ਵੀ, ਠੀਕ ਹੈ।
ਸਰ, ਜਿਹੜਾ ਕਹਿੰਦੇ ਵੀ ਲੈਣ ਨਹੀਂ ਆਏ,
ਤੁਸੀਂ ਵੱਡੇ ਹੋ, ਤੁਸੀਂ ਵੱਡੇ ਹੋ, ਤੁਸੀਂ ਆਪਣੇ ਦੋ ਬੱਚਿਆਂ ਨੂੰ ਸਮਝਾਓ, ਠੀਕ ਹੈ, ਪਰ ਤੁਸੀਂ
ਕਦੇ ਨਹੀਂ, ਕਦੇ ਵੀ ਸਰ ਸਾਨੂੰ ਪੁੱਛ ਕੇ ਆਈ ਹੋਵੇ।
ਇੱਕ ਮਿੰਟ, ਉਹਨਾਂ ਦੀ ਸੁਣ ਸੁਣ ਲਓ ਗੱਲ ਉਹਨਾਂ ਦੀ, ਸੁਣ ਲਓ।
ਤੁਸੀਂ ਉਹਨਾਂ ਨੂੰ ਸਮਝਾਓ, ਇਹ ਤੁਹਾਡੇ ਵੀ ਬ- ਬੱਚੀ ਹੈਗੀ ਹੈ। ਆਪਣੇ ਛੋਟੇ ਮੁੰਡੇ ਨੂੰ ਤੁਹਾਨੂੰ ਉਦੋਂ ਹੀ ਫੜਨਾ ਚਾਹੀਦਾ ਸੀ ਕਿ ਤੇਰਾ ਤਾਂ ਕੋਈ ਕੰਮ ਹੀ ਨਹੀਂ ਇਹਨੂੰ ਆ ਕੇ ਹੱਥ ਲਾਉਣ ਦਾ ਜਾਂ
ਬਿਲਕੁਲ ਜੀ।
ਸਰ
ਨੂੰਹਾਂ
ਲੜਨ ਦਾ।
ਸਰ ਜਦ ਸਰ
ਨੂੰਹਾਂ ਧੀਆਂ ਤੋਂ ਵੱਧ ਹੁੰਦੀਆਂ ਨੇ ਜੀ।
ਫਿਰ
ਇੱਕ ਮਿੰਟ ਸਰ, ਜਦੋਂ ਦਿਓਰ ਭਰਜਾਈ ਲੜ ਪਏ ਨੇ, ਦੋ ਕੰਨਾਂ ਤੇ ਇਹਦੇ ਮਾਰਦਾ, ਦੋ ਆਪਦੇ ਮੁੰਡੇ ਦੇ ਮਾਰਦਾ।
ਦੂਸਰੀ ਵਾਰ ਕੁੱਟ ਬੈਠਾ ਜੀ, ਦੂਸਰੀ ਵਾਰ।
ਸੁਣ ਲਓ, ਕਦੇ ਨੂੰਹ ਨੇ ਵੀ ਸਾਡੇ
ਬਿਲਕੁਲ ਮਾਰ
ਠੀਕ ਹੈ, ਚਲੋ ਆਪਣੇ ਅੰਦਰ।
ਮਾਰ ਸਕਦਾ।
ਇਹ ਖੜਿਆ ਤੋਂ ਤਮਾਸ਼ਾ ਦੇਖਦੇ ਰਹੇ ਨੇ।
ਦੇਖੋ, ਉਹ ਬਾਬਾ ਜੀ ਬਿਲਕੁਲ ਠੀਕ ਕਹਿ ਰਹੇ ਨੇ, ਤੁਹਾਨੂੰ ਮੈਂ ਦੱਸਾਂ, ਬਜ਼ੁਰਗ ਬਿਲਕੁਲ ਠੀਕ ਕਹਿ ਰਹੇ ਨੇ ਗੱਲ ਨੂੰ ਕਿ
ਨੌ
ਮੇਰਾ ਅੱਜ
ਤੁਸੀਂ ਤੁਸੀਂ ਜੇ ਲੱਗ ਤੁਹਾਨੂੰ ਜੇ ਲੱਗਦਾ ਸੀ ਵੀ ਇਹਦੀ ਗਲਤੀ ਹੈ, ਤੁਸੀਂ ਇਹਨੂੰ ਵੀ ਘੂਰ ਲੈਂਦੇ, ਪਰ ਬੱਚੇ ਨੂੰ ਵੀ ਕਹਿੰਦੇ ਵੀ ਤੇਰਾ ਕੀ ਹੱਕ ਬਣਦਾ ਹੈ।
ਦੇ ਨੌ ਦੇ ਸਹੁਰਾ ਥੱਪੜ ਮਾਰ ਸਕਦਾ ਜੀ। ਜਦੋਂ ਮੈਨੂੰ ਕੰਜਰ ਕੁੱਤੇ ਦੇ ਬਿਨਾਂ ਤਾਂ ਬੋਲਦੀ ਨਹੀਂ ਜੀ, ਦੱਸੋ ਇਹ ਤੋਂ ਉੱਤੇ ਕੀ ਹੋਣਾ ਜੀ?
ਆਪਣੇ ਘਰਾਂ 'ਚ ਝਗੜਾ ਹੋ ਜਾਂਦਾ ਜੀ,
ਤੁਹਾਡੇ ਕਹਿਣ ਨਾਲ ਤਾਂ ਕੁਝ ਵੀ ਨਹੀਂ
ਇਹ
ਨੂੰਹ ਪੁੱਤਰ ਲੜ ਪੈਂਦੇ
ਹੁੰਦਾ।
ਸਹੁਰੇ ਦੀ ਇੱਜ਼ਤ ਹੈ ਜੀ।
ਨੇ, ਮਾਂ ਬਾਪ ਦਾ ਫਰਕ ਫਰਜ਼ ਬਣਦਾ ਵੀ ਇਹਨਾਂ ਨੂੰ
ਨਹੀਂ ਬੇਟਾ, ਦੇਖੋ,
ਕੁਛ ਵੀ ਨਹੀਂ
ਬਿਠਾਓ।
ਬਿਲਕੁਲ, ਹਾਂਜੀ, ਬਿਲਕੁਲ
ਮੈਮ ਬੋਲੀ, ਕੁਛ
ਹਾਂਜੀ।
ਠੀਕ ਕਹਿ ਰਹੇ ਹੋ ਤੁਸੀਂ।
ਵੀ ਨਹੀਂ, ਕੁਛ ਵੀ ਨਹੀਂ।
ਮੇਰੀ ਗੱਲ ਸੁਣ, ਜੇ ਉਹ ਵੀ ਇਹੋ ਜਿਹੀ ਗੱਲ ਕਹਿ ਰਹੇ ਨੇ, ਉਹਨਾਂ ਨੇ ਤਾਂ ਦਿਲ ਦੁਖਿਆ ਹੀ ਹੋਣਾ ਕਿਸੇ ਗੱਲ ਤੋਂ। ਚਲੋ ਤੁਸੀਂ ਆਹ ਵਰਡ ਯੂਜ਼ ਨਹੀਂ ਕੀਤਾ ਹੋਏਗਾ ਬੇਸ਼ੱਕ, ਲੇਕਿਨ ਕੁਛ ਤਾਂ ਯੂਜ਼ ਕੀਤਾ ਹੋਏਗਾ ਕਿ ਇਹਨਾਂ ਨੇ ਕਿਸੇ ਦਾ ਇੰਨਾ ਦਿਲ ਦੁਖਦਾ।
ਮੈਮ ਮੈਂ ਮੇਰੀ ਹਾਲਤ ਜਿਹੜੀ ਹੈ ਮੈਮ, ਇਸ ਟਾਈਮ ਮੇਰੀ ਹਾਲਤ ਹੈ ਨਾ, ਮੇਰਾ ਅਜੇ ਤੱਕ ਟ੍ਰੀਟਮੈਂਟ ਚੱਲ ਰਿਹਾ, ਹਜੇ ਤੱਕ ਮੇਰਾ ਟ੍ਰੀਟਮੈਂਟ ਚੱਲ ਰਿਹਾ। ਮੈਨੂੰ ਅੱਜ ਢਾਈ ਮੰਥ ਹੋ ਗਏ।
ਮੈਂ ਆਪਣੀ ਗੱਲ ਆਪਾਂ ਕੋਈ ਹੋਰ ਕਰ ਰਹੀ ਹਾਂ, ਆਪਾਂ ਤੁਹਾਡੀ ਟ੍ਰੀਟਮੈਂਟ ਦੀ ਗੱਲ ਨਹੀਂ ਕਰ ਰਹੇ। ਉਹ ਮੈਂ ਮੰਨ ਲਿਆ ਵੀ ਜਿਹੜੀ ਤੁਹਾਡੀ ਟ੍ਰੀਟਮੈਂਟ ਚੱਲ ਰਹੀ ਹੈ। ਆਪਾਂ ਗੱਲ ਕਰ ਰਹੇ ਵੀ ਤੁਸੀਂ ਇਹਨਾਂ ਨੂੰ ਕਿੱਦਾਂ ਬੁਰਾ ਕਿਉਂ ਬੋਲ ਰਹੇ ਹੋ।
ਮੈਮ ਇਹ ਝੂਠ ਬੋਲ ਰਹੇ ਨੇ। ਮੈਮ, ਮੈਂ ਜਾ ਕੇ ਜਸਟ ਇਹਨਾਂ ਤੋਂ ਖਰਚਾ ਮੰਗਿਆ, ਕੁਛ ਨਹੀਂ ਇਹਨਾਂ ਨੂੰ ਕਿਹਾ ਹੈਗਾ, ਕੁਛ ਵੀ ਨਹੀਂ ਕਿਹਾ।
ਬਾਬਾ ਜੀ, ਚਲੋ ਇਹ ਗੱਲਾਂ ਤਾਂ ਹੁਣ ਚੱਲਦੀਆਂ ਰਹਿਣੀਆਂ ਨੇ, ਨਾਲੇ ਹੈਗੀ ਗੱਲ ਖਤਮ ਇਹਦੀ ਕਰਦੇ ਹਾਂ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਬਾ ਜੀ, ਤੁਸੀਂ ਮੰਨੋ, ਠੀਕ ਹੈ ਨਾ, ਇਹ ਆਪਣੇ ਘਰੇ ਜਾ ਕੇ ਬੈਠੇਗੀ।
ਜੀ ਸਰ ਜੀ, ਜਿਵੇਂ ਕਹਿੰਦੇ ਹੋ ਠੀਕ ਹੈ।
ਮੈਂ ਤੁਹਾਨੂੰ ਦੱਸ ਰਹੀ ਹਾਂ ਆਪਾਂ, ਕਿਉਂਕਿ ਦੇਖੋ ਦੋ ਤਿੰਨ ਤਰੀਕੇ ਹੁੰਦੇ ਨੇ ਮੇਰੇ ਕੋਲ, ਤੇ ਜਿਹੜੀ ਮੈਂ ਤੇ ਕਾਨੂੰਨੀ ਕਾਰਵਾਈ ਕਰਨੀ ਹੁੰਦੀ ਹੈ, ਠੀਕ ਹੈ, ਮੈਂ ਤੁਹਾਡੇ ਘਰੇ ਨਹੀਂ ਜਾ ਕੇ ਬੈਠ ਸਕਦੀ।
ਹਾਂਜੀ ਸਰ। ਠੀਕ ਸਰ।
ਮੇਰੇ ਕੋਲ ਦੋ ਤਿੰਨ ਤਰੀਕੇ ਨੇ ਸਿਰਫ।
ਹਾਂਜੀ।
ਇੱਕ ਪਹਿਲਾ ਤਰੀਕਾ ਆ, ਮੈਂ ਕਹਿੰਦੀ ਹਾਂ ਕਿ ਸਮਝ ਸਮਝਾ ਕੇ ਕਰਕੇ ਘਰੇ ਆਪਣੇ ਬੈਠੇ ਤੁਸੀਂ ਇਹਨੂੰ ਖਰਚਾ ਦੇਈ ਚੱਲੋ, ਠੀਕ ਹੈ, ਇੱਕ ਤੇ ਉਹ ਤਰੀਕਾ।
ਠੀਕ ਹੈ। ਠੀਕ।
ਜੇ ਤੁਸੀਂ ਕਹਿੰਦੇ ਹੋ ਕਿ ਮੈਂ ਇਹ ਨਹੀਂ ਕਰਨਾ, ਠੀਕ ਹੈ, ਫਿਰ ਮੇਰੀ ਕਾਨੂੰਨੀ ਕਾਰਵਾਈ ਸ਼ੁਰੂ ਹੋ ਜਾਏਗੀ। ਫਿਰ ਮੈਨੂੰ ਤੇ ਲੱਗਦਾ ਕਿ ਹਲੇ ਸਮਝਣਾ ਚਾਹੀਦਾ, ਸਮਝਾਈ ਇਸੇ 'ਚ ਹੀ ਹੈ, ਅੱਛੀ ਗੱਲ ਹੈ ਕਿ ਇਹ ਸਮਝੌਤਾ ਕਰਕੇ ਪੈਸੇ ਪੂਰੇ ਪਾਓ।
ਸਾਨੂੰ ਤਾਂ ਜੋ ਹੁਕਮ ਕਰ ਦਿਓ, ਠੀਕ ਹੈ। ਬਾਕੀ ਹਿਸਾਬ ਨਾਲ ਉਹ ਪੰਜ ਛੇ ਕਿੱਲੇ ਜ਼ਮੀਨ ਹੈ ਜੋ ਹਿਸਾਬ ਨਾਲ ਖਰਚਾ ਬੰਦ ਹੋ ਜੂ, ਤੇ ਬਾਕੀ ਪਰਿਵਾਰ ਵੀ ਹੈਗਾ ਜੀ ਥੋੜ੍ਹਾ।
ਇੱਕ ਪਾਸੇ ਤੇ ਕਹਿੰਦੇ ਨੇ ਅਸੀਂ ਤਲਾਕ ਦੇਣਾ, ਇੱਕ ਪਾਸੇ ਕਹਿੰਦੇ ਨੇ ਉੱਥੇ।
ਨਹੀਂ ਨਹੀਂ, ਤਲਾਕ ਨਾਲ ਤਾਂ ਫਿਰ ਉਹ ਪੁੱਠੇ ਵੱਜ ਜਾਣਗੇ।
ਹਾਂਜੀ।
ਜਦੋਂ ਤਲਾਕ ਦੇਣਗੇ ਫਿਰ ਤਾਂ ਜ਼ਮੀਨ ਪ੍ਰਾਪਰਟੀ ਸਾਰੀ ਆ ਗਈ ਉਹਦੇ ਵਿੱਚ।
ਦੱਸੋ ਇਹ ਹੁਣ ਆਪਾਂ ਕੋ ਅਸੀਂ ਕੋਰਟ 'ਚ ਚਲੇ ਗਏ ਤੇ
ਤਲਾਕ ਦਾ ਜੀ ਨਾਲੇ ਮੁੰਡੇ ਨੇ ਦੇਣਾ ਜੀ ਇਹ ਤਾਂ।
ਸਾਡੇ ਨਾਲ ਇਹ ਗੱਲ ਨਿਕਲਣੀ ਤਲਾਕ ਵਾਲੀ ਗੱਲ।
ਹੁਣ ਇਹ ਉੱਥੇ ਕਿਹੜੀ ਦਾ ਵਸੇਬਾ ਕਿਵੇਂ ਹੋਏਗਾ?
ਜਨਾਬ ਗੱਲ ਤਾਂ
ਮੁੰਡਾ ਭਾਵੇਂ ਬਾਹਰ ਬੈਠਾ ਹੋਵੇ, ਬਾਪੂ ਜੀ, ਇੱਕ ਤੁਹਾਨੂੰ ਦੱਸਿਆ ਤਾਂ ਕਾਨੂੰਨ ਹੈ ਨਾ, ਉਹ 'ਚ ਵੀ ਸੁਣ ਲਓ ਤੁਸੀਂ।
ਹਾਂਜੀ।
ਮੁੰਡਾ ਬਾਹਰ ਬੈਠਾ, ਜੇ ਤੁਸੀਂ ਇਹ ਸੋਚੋ ਕਿ ਮੁੰਡਾ ਬਾਹਰ ਆ ਜੇ ਸਾਨੂੰ ਕੀ ਮਤਲਬ, ਤਲਾਕ ਦਵੇ ਨਾ ਦਵੇ, ਠੀਕ ਹੈ, ਲੇਕਿਨ ਜਿਹੜੀ ਪ੍ਰਾਪਰਟੀ ਆਏਗੀ ਉਹ ਗ੍ਰੈਂਡ ਚਾਈਲਡ ਨੂੰ ਜਾਏਗੀ ਜਾਏਗੀ, ਮੁੰਡਾ ਚਾਹੇ ਬਾਹਰ ਹੈ, ਚਾਹੇ ਅੰਦਰ ਹੈ, ਚਾਹੇ ਕਿਤੇ ਵੀ ਆ।
ਨਹੀਂ, ਸਾਰਾ ਸੋਚਦੇ ਨਹੀਂ।
ਬਿਲਕੁਲ।